ਬੀਜੇਪੀ ਸਰਕਾਰ ਆਪਣੇ ਹੰਕਾਰੀ ਐਟੀਟਿਊਡ ਤੋਂ ਪਿੱਛੇ ਹਟ ਕੇ ਉਹਨਾਂ ਨੂੰ ਗੱਲ ਸੁਣਨੀ ਚਾਹੀਦੀ ਹੈ। ਜਿਹੜੇ ਲੋਕਾਂ ਨੇ ਕਾਨੂੰਨ ਬਣਾਇਆ, ਉਹਨਾਂ ਨੇ ਜ਼ਿੰਦਗੀ 'ਚ ਖੇਤੀ ਕੀਤੀ ਨਹੀਂ। ਸੈਂਟਰ ਦੀ ਮੋਦੀ ਸਰਕਾਰ ਅਫਸਰਾਂ ਤੇ ਕਹਿ ਤੇ ਉਹ ਚੱਲ ਰਹੀ ਹੈ। ਤੇ ਅਫਸੋਸ ਇਸ ਗੱਲ ਦਾ ਹੈ ਕਿ ਹੁਣ ਦੇਸ਼ ਨੂੰ ਤੇ ਸੂਬੇ ਨੂੰ ਧਰਮ ਤੇ ਪਾਉਣ ਦੀ ਕੋਸ਼ਿਸ਼ ਕਰੀ ਹੈ। ਜਿਹੜਾ ਕਹਿੰਦੇ ਆ Tukde-Tukde Gang, ਜਿਹਨੂੰ ਵੀ ਜਿਹੜਾ ਉਹਨਾਂ ਦੀ ਸਰਕਾਰ ਦੇ ਹੱਕ 'ਚ ਹੁੰਦਾ ਉਹਨੂੰ ਤਾਂ ਕਹਿੰਦੇ ਕਿ ਆ ਦੇਸ਼ ਭਗਤ ਹੈ, ਜਿਹੜਾ ਸਰਕਾਰ ਦੇ ਹੱਕ 'ਚ ਨਹੀਂ ਹੁੰਦਾ ਉਹਨੂੰ ਕਹਿੰਦੇ ਆ Tukde-Tukde Gang ਹੈ। ਸਹੀ ਮਾਇਨੇ ਤੇ ਅਸਲੀ Tukde-Tukde Gang ਬੀਜੇਪੀ ਹੈ। ਪਹਿਲੇ ਹਿੰਦੂ ਤੇ ਮੁਸਲਮਾਨ ਦੇ ਰਿਸ਼ਤੇ ਟੁਕੜੇ ਟੁਕੜੇ ਕੀਤੇ, ਹੁਣ ਜਾਣ ਕੇ ਪ੍ਰਚਾਰ ਕਰ ਰਹੇ ਹੈ ਤੇ ਹਿੰਦੂ ਤੇ ਸਿੱਖ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ।
ਜਦੋਂ ਸਾਡੇ ਨਾਲ ਅਲਾਇੰਸ ਸੀ ਕਿ ਹਰਸਿਮਰਤ ਕੌਰ ਬਾਦਲ ਜੀ ਜਿਹੜੇ ਮੰਤਰੀ ਸੀਗੇ ਭੈਣ ਜੀ, ਉਹ ਉਸ ਬੈਠਕ 'ਚ ਨਹੀਂ ਸੀ ਬੈਠੇ ਜਿਹਦੇ 'ਚ ਐਕਟ ਪਾਸ ਹੋਏ? ਕਿ ਸੁਖਬੀਰ ਸਿੰਘ ਬਾਦਲ ਜੀ ਨੇ ਇਹਨਾਂ ਐਕਟਸ ਦੀ ਫੇਵਰ ਦੇ ਵਿੱਚ ਪ੍ਰੈਸ ਦੇ ਸਾਹਮਣੇ ਮੁਖਾਤਬ ਨਹੀਂ ਸੀ ਹੋਏ? ਕਿ ਭੈਣ ਜੀ ਹਰਸਿਮਰਤ ਕੌਰ ਬਾਦਲ ਜੀ ਇਹਨਾਂ ਐਕਟਸ ਦੀ ਫੇਵਰ ਦੇ ਵਿੱਚ ਉਹਨਾਂ ਨੇ ਸਟੇਟਮੈਂਟਾਂ ਨਹੀਂ ਸੀ ਦਿੱਤੀਆਂ? ਇਹ ਤਾਂ ਸਿਰਫ ਨਹੀਂ, ਸੁਣੋ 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 ਮੋਂਗਾ ਸਾਹਿਬ, ਇਹ ਵਿਰੋਧ ਉਦੋਂ ਹੋਇਆ ਜਦੋਂ ਰਾਜਨੀਤਿਕ ਰੋਟੀਆਂ ਸੇਕਣੀਆਂ ਸੀ। ਜਿਸ ਵੇਲੇ ਸੇ ਦੇਖਿਆ ਕਿ ਰਾਜਨੀਤਿਕ ਗਰਾਊਂਡ ਤਿਆਰ ਹੋ ਰਹੀ ਹੈ, ਬਰੂਦ ਦਾ ਢੇਰ ਬਣਾਇਆ ਜਾ ਸਕਦਾ ਹੈ, ਵਿਸਫੋਟ ਕੀਤਾ ਜਾ ਸਕਦਾ ਹੈ, ਉਹ ਦੋਸਤ ਦੀ ਪਿੱਠ ਦੇ ਵਿੱਚ ਛੁਰਾ ਘੋਪਤਾ ਜਿਹੜਾ ਦੋਸਤ ਦੁੱਖ ਦਰਦ ਦੇ ਵਿੱਚ, ਦੁੱਖ ਸੁੱਖ ਦੇ ਵਿੱਚ ਨਾਲ ਖੜਾ ਸੀ। ਸੋ ਸੁਖਬੀਰ ਜੀ ਨੂੰ ਝਾਕਣਾ ਪਏਗਾ। ਸੁਖਬੀਰ ਜੀ, ਅੱਜ ਮੈਂ ਉਹਨਾਂ ਨੂੰ ਸਟੇਟਮੈਂਟ ਮੰਗਣਾ ਸੁਖਬੀਰ ਜੀ ਤੋਂ ਕਿ ਕੀ ਸੁਖਬੀਰ ਜੀ ਉਦੋਂ ਝੂਠ ਬੋਲ ਰਹੇ ਸੀ ਜਦੋਂ ਉਹਨਾਂ ਨੇ ਐਕਟ, ਉਹਨਾਂ ਨੇ ਔਰ ਹਰਸਿਮਰਤ ਜੀ ਨੇ ਦੋਨਾਂ ਨੇ ਐਕਟਸ ਦੀ ਫੇਵਰ ਦੇ ਵਿੱਚ ਪ੍ਰੈਸ ਦੇ ਸਾਹਮਣੇ ਆ ਕੇ ਮੁਖਾਤਬ ਹੋਏ, ਜਾਂ ਅੱਜ ਝੂਠ ਬੋਲ ਰਹੇ ਨੇ ਜਿਸ ਵੇਲੇ ਐਕਟਸ ਦਾ ਵਿਰੋਧ ਕਰ ਰਹੇ?